ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੈ ਧਾਰਿਆ। ਅੰਮ੍ਰਿਤਸਰ ਦੇ ਵਿੱਚ ਇਸ ਵੇਲੇ ਗਰਮੀ ਲਗਾਤਾਰ ਜ਼ੋਰ ਫੜਦੀ ਜਾ ਰਹੀ ਹੈ ਤੇ ਦੇਸ਼ ਵਿਦੇਸ਼ ਤੋਂ ਆਉਣ ਵਾਲੀ ਸਿੱਖ ਸੰਗਤ ਦੇ ਲਈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਵੀ ਲ- ਨਾਲ ਹੀ ਲੱਗਦੇ ਪ੍ਰਬੰਧ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਜਦੋਂ ਵੀ ਇਹ ਗਰਮੀ ਸ਼ੁਰੂ ਹੁੰਦੀ ਹੈ ਤੇ ਉਹਨਾਂ ਸਮਿਆਂ ਦੌਰਾਨ ਸੰਗਤ ਦੀ ਆਮਦ ਵੀ ਵੱਧ ਜਾਂਦੀ ਹੈ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਛੁੱਟੀਆਂ ਹੁੰਦੀਆਂ ਨੇ ਤੇ ਛੁੱਟੀਆਂ ਦੇ ਲਈ ਵੱਖ-ਵੱਖ ਸੂਬਿਆਂ ਤੋਂ ਸ਼ਰਧਾਲੂ ਸੈਲਾਨੀ ਆਉਣੇ ਸ਼ੁਰੂ ਹੋ ਜਾਂਦੇ ਨੇ। ਅੱਜ ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਗਰਮੀ ਨੂੰ ਲੈ ਕੇ ਇੱਥੇ ਦੁਪਹਿਰ ਵੇਲੇ ਤਕਰੀਬਨ ਤਿੰਨ ਵਜੇ ਉਹ ਹਮੇਸ਼ਾ ਧੁਆਈ ਹੁੰਦੀ ਹੈ। ਜਿਵੇਂ ਜਿਵੇਂ ਇਹ ਗਰਮੀ ਵੱਧਦੀ ਜਾਂਦੀ ਹੈ, ਤਿਵੇਂ ਤਿਵੇਂ ਪ੍ਰਬੰਧ ਵੀ ਸੰਗਤ ਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤੇ ਜਾਂਦੇ ਨੇ, ਤਾਂ ਜੋ ਜਿਹੜੀ ਸੰਗਤ ਹੈ ਉਹਨਾਂ ਨੂੰ ਪਰਿਕਰਮਾ ਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਉਹ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ, ਤਪਿਆ ਹੋਇਆ ਪੱਥਰ ਜਿਹੜਾ ਹੈ ਉਹਨਾਂ ਦੀ ਆਸਥਾ ਦੇ ਵਿੱਚ ਰੋੜਾ ਨਾ ਬਣੇ। ਤਾਂ ਆਈ ਹੋਈ ਸੰਗਤ ਦੇ ਲਈ ਉਚੇਚੇ ਤੌਰ ਤੇ ਪ੍ਰਬੰਧ ਕੀਤੇ ਜਾਂਦੇ ਨੇ। ਇਸ ਵੇਲੇ ਤਸਵੀਰਾਂ ਦੇ ਰਾਹੀਂ ਵੀ ਦੇਖ ਸਕਦੇ ਹੋ ਕਿ ਆਈ ਹੋਈ ਸੰਗਤ ਉਹਨਾਂ ਵੱਲੋਂ ਥੜਾ ਸਾਹਿਬ ਦੇ ਇਸ਼ਨਾਨ ਦੀ ਜਿਹੜੀ ਸੇਵਾ ਏ ਉਹ ਧੁਆਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਧੁਆਈ ਜਿਹੜੀ ਸੰਗਤ ਵੱਲੋਂ ਉਹ ਰੋਜ਼ਾਨਾ ਦੋ ਸਮੇਂ ਦੌਰਾਨ ਕੀਤੀ ਜਾਂਦੀ ਹੈ ਤੇ ਇਸ ਵੇਲੇ ਜਦੋਂ ਸਿਖਰ ਦੁਪਹਿਰ ਹੈ ਤੇ ਜਿਹੜਾ ਤਾਪਮਾਨ ਹੈ ਉਹ ਵੀ ਚਾਲੀ ਡਿਗਰੀ ਦੇ ਲਗਭਗ ਹੋ ਚੁੱਕਾ ਏ, ਤਾਂ ਉਸ ਸਮੇਂ ਦੌਰਾਨ ਆਈ ਹੋਈ ਸੰਗਤ ਜਿਹੜੇ ਪਰਿਕਰਮਾ ਦੇ ਵਿੱਚ ਮੈਟ ਵਿਛਾਏ ਹੁੰਦੇ ਨੇ, ਉਹ ਮੈਟ ਵੀ ਲਗਾਤਾਰ ਜਿੱਥੇ ਉਹ ਉਹਨਾਂ ਨੂੰ ਠੰਡਾ ਕੀਤਾ ਜਾਂਦਾ ਏ, ਪਾਣੀ ਲਗਾਤਾਰ ਉਹਨਾਂ ਦਾ ਤਰੌਂਕਾ ਦਿੱਤਾ ਜਾਂਦਾ ਏ, ਉੱਥੇ ਹੀ ਜਦੋਂ ਦੁਪਹਿਰ ਹੁੰਦੀ ਹੈ ਤੇ ਉਸ ਸਮੇਂ ਦੌਰਾਨ ਪਰਿਕਰਮਾ ਦੀ ਵੀ ਧੁਆਈ ਕੀਤੀ ਜਾਂਦੀ ਹੈ ਤੇ ਪਰਿਕਰਮਾ ਦੀ ਧੁਆਈ ਦੇ ਨਾਲ ਸਾਫ਼ ਸਫਾਈ ਵੀ ਕੀਤੀ ਜਾਂਦੀ ਹੈ ਤੇ ਹੋਰ ਵੀ ਬਹੁਤ ਸਾਰੇ ਪ੍ਰਬੰਧ ਸੰਗਤ ਦੇ ਲਈ ਜੋ ਲੋੜੀਂਦੇ ਨੇ ਉਹ ਵੀ ਕੀਤੇ ਜਾਂਦੇ ਨੇ। ਤਾਂ ਅਸੀਂ ਤਸਵੀਰਾਂ ਦੇ ਰਾਹੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਈ ਹੋਈ ਸੰਗਤ ਜਾਂ ਹਾਲਾਂਕਿ ਪਿਛਲੇ ਸਮੇਂ ਦੌਰਾਨ ਸੰਗਤ ਦੀ ਆਮਦ ਜ਼ਰੂਰ ਘੱਟ ਹੋਈ ਸੀ, ਪਰ ਉਸ ਤੋਂ ਬਾਅਦ ਮੁੜ ਸੰਗਤ ਦੀ ਆਮਦ ਹੈ ਉਹ ਜ਼ਰੂਰ ਸ਼ੁਰੂ ਹੋ ਚੁੱਕੀ ਹੈ। ਤਾਂ ਦੁਪਹਿਰ ਵੇਲੇ ਸਿੱਖ ਸੰਗਤ ਦੀ ਆਮਦ ਹੈ ਉਹ ਜ਼ਰੂਰ ਥੋੜ੍ਹਾ ਘੱਟ ਜਾਂਦੀ ਹੈ, ਪਰ ਇਸ ਦੇ ਬਾਵਜੂਦ ਵੀ ਆਈ ਹੋਈ ਸੰਗਤ ਦੇ ਵਿੱਚ ਚਾਅ ਅਤੇ ਉਤਸ਼ਾਹ ਹਮੇਸ਼ਾ ਹੀ ਦੇਖਣ ਨੂੰ ਮਿਲਦਾ ਹੈ। ਤਾਂ ਵੱਡੇ ਪੱਧਰ ਦੇ ਉੱਤੇ ਸੰਗਤ ਆਸਥਾ ਦੇ ਨਾਲ ਇੱਥੇ ਆਉਂਦੀ ਹੈ। ਤਾਂ ਤਸਵੀਰਾਂ ਦੇ ਰਾਹੀਂ ਵੀ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਬਹੁਤ ਅਦਬ ਅਤੇ ਸਤਿਕਾਰ ਦੇ ਨਾਲ ਧੁਆਈ ਦੀ ਸੇਵਾ ਉਹ ਕੀਤੀ ਜਾ ਰਹੀ ਹੈ, ਤਾਂ ਜੋ ਜਿਹੜੇ ਤਾਪਮਾਨ ਦੇ ਨਾਲ ਤਪਿਆ ਹੋਇਆ ਪੱਥਰ ਹੈ ਉਹ ਵੀ ਠੰਡਾ ਹੋ ਸਕੇ। ਇਹ ਜਿਹੜੀ ਸੇਵਾ ਹੈ ਉਹ ਬਾਰਾਂ ਮਹੀਨੇ ਚੱਲਦੀ ਹੈ ਨਿਰੰਤਰਤਾ ਦੇ ਨਾਲ, ਤਾਂ ਰੋਜ਼ਾਨਾ ਹੀ ਸਿੱਖ ਸੰਗਤਾਂ ਇਸ ਸੇਵਾ ਦੇ ਵਿੱਚ ਵੀ ਸ਼ਮੂਲੀਅਤ ਕਰਦੀਆਂ ਨੇ। ਉੱਥੇ ਦੂਸਰੇ ਪਾਸੇ ਜਦੋਂ ਸੰਗਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਦੇ ਲਈ ਪਹੁੰਚਦੀ ਹੈ ਤੇ ਉਸ ਸਮੇਂ ਦੌਰਾਨ ਲੰਮੀਆਂ ਲੰਮੀਆਂ ਲਾਈਨਾਂ ਦੇ ਵਿੱਚ ਲੱਗ ਕੇ ਉਹਨਾਂ ਨੂੰ ਆਪਣੀ ਵਾਰੀ ਦਾ ਵੀ ਇੰਤਜ਼ਾਰ ਕਰਨਾ ਪੈਂਦਾ ਹੈ। ਤਾਂ ਉਸ ਸਮੇਂ ਦੌਰਾਨ ਸੰਗਤ ਦੇ ਲਈ ਛਬੀਲ ਦੇ ਜਿਹੜੀਆਂ ਨੇ ਉਹ ਠੰਡੇ ਮਿੱਠੇ ਪਾਣੀ ਜਿਹੜੇ ਹੁੰਦੇ ਨੇ, ਉਹ ਵੀ ਪ੍ਰਬੰਧ ਕੀਤੇ ਜਾਂਦੇ ਨੇ। ਤਾਂ ਪਰਿਕਰਮਾ ਦੇ ਵਿੱਚ ਜਿਹੜੀ ਸੰਗਤ ਹੁੰਦੀ ਹੈ, ਤਾਂ ਜਿਹੜੀ ਸੰਗਤ ਲਾਈਨ ਦੇ ਵਿੱਚ ਲੱਗੀ ਹੁੰਦੀ ਹੈ, ਉਸ ਸੰਗਤ ਨੂੰ ਜਲ ਵੀ ਛਕਾਇਆ ਜਾਂਦਾ ਏ। ਕੂਲਰ ਜਿਹੜੇ ਨੇ ਉਹਨਾਂ ਦਾ ਪ੍ਰਬੰਧ ਵੀ ਕੀਤਾ ਜਾਂਦਾ ਏ। ਤਾਂ ਹੋਰ ਵੀ ਸ਼ਮਿਆਨੇ ਜਿਹੜੇ ਲੋੜੀਂਦੇ ਨੇ ਉਹ ਵੀ ਲਗਾਏ ਜਾਂਦੇ ਨੇ। ਤਾਂ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਇਸ ਤਰੀਕੇ ਨਾਲ ਸਾਰੀ ਸੰਗਤ ਵੱਲੋਂ ਸੇਵਾ ਕੀਤੀ ਜਾਂਦੀ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਲਈ ਲੋੜੀਂਦੇ ਪ੍ਰਬੰਧ ਉਹ ਜ਼ਰੂਰ ਕੀਤੇ ਜਾਂਦੇ ਨੇ। ਤਾਂ ਅਸੀਂ ਗੱਲਬਾਤ ਵੀ ਕਰਾਂਗੇ ਇਸ ਵੇਲੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਮੈਨੇਜਰ ਭਗਵੰਤ ਸਿੰਘ ਧੰਗੇੜਾ ਹੋਣਾ ਦੇ ਨਾਲ ਕਿ ਹੋਰ ਕੀ ਕੁਝ ਜਿਹੜੇ ਲੋੜੀਂਦੇ ਪ੍ਰਬੰਧ ਆ ਉਹ ਇਸ ਵੇਲੇ ਕੀਤੇ ਹੋਏ ਨੇ। ਤਾਂ ਨਾਲ ਹੀ ਨਾਲ ਤਸਵੀਰਾਂ ਦੇ ਰਾਹੀਂ ਵੀ ਦੇਖਾਂਗੇ ਕਿ ਸੰਗਤ ਕਿਸ ਤਰੀਕੇ ਨਾਲ ਇਸ ਪ੍ਰਬੰਧ ਦੇ ਲਈ ਪੂਰਨ ਤੌਰ ਤੇ ਸਹਿਯੋਗ ਕਰਦੀ ਹੈ, ਗੁਰੂ ਘਰ ਸੇਵਾਵਾਂ ਨਿਭਾਉਂਦੀ ਹੈ ਤੇ ਆਪਣੀ ਆਪਣੀ ਆਸਥਾ ਦਾ ਪ੍ਰਗਟਾਵਾ ਵੀ ਉਹਨਾਂ ਵੱਲੋਂ ਇੱਥੇ ਕੀਤਾ ਜਾਂਦਾ ਹੈ। ਇਸ ਵੇਲੇ ਸਾਡੇ ਨਾਲ ਮੌਜੂਦ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਮੈਨੇਜਰ ਸਰਦਾਰ ਭਗਵੰਤ ਸਿੰਘ ਧੰਗੇੜਾ। ਗੱਲਬਾਤ ਕਰਾਂਗੇ ਕੀ ਕੁਝ ਪ੍ਰਬੰਧ ਗਰਮੀ ਨੂੰ ਲੈ ਕੇ ਕੀਤੇ ਗਏ ਨੇ। ਮੈਨੇਜਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੈਨੇਜਰ ਸਾਹਿਬ, ਗਰਮੀ ਬਹੁਤ ਲਗਾਤਾਰ ਵੱਧ ਰਹੀ ਹੈ, ਕੀ ਕੁਝ ਪ੍ਰਬੰਧ ਆਉਣ ਵਾਲੀ ਸੰਗਤ ਦੇ ਲਈ ਕੀਤੇ ਗਏ ਨੇ ਜੀ?
ਦੇਖੋ, ਗਰਮੀ ਦਾ ਜਿਹੜਾ ਹੁਣ ਸੀਜ਼ਨ ਚੱਲ ਪਿਆ, ਸੋ ਸੰਗਤ ਦੀ ਜਿਹੜੀ ਆਮਦ ਆ ਗਰਮੀ ਦੇ ਵਿੱਚ, ਅਤੇ ਉਹਨਾਂ ਨੂੰ ਮੁੱਖ ਵੇਖਦੇ ਹੋਏ ਜਿਹੜੇ ਪਰਿਕਰਮਾ ਦੇ ਵਿੱਚ ਸਾਡੇ ਮੈਟ ਵਿਛੇ ਵੇ ਨੇ ਜਿਹੜੇ, ਉਹਨਾਂ ਦੀ ਗਿਣਤੀ ਵੀ ਵਧਾ ਦਿੱਤੀ ਗਈ ਆ। ਅਤੇ ਇੱਕ ਦਿਨ ਦੇ ਵਿੱਚ ਜਦ ਵੀ ਉਹ ਗਰਮ ਹੁੰਦੇ ਨੇ ਤਾਂ ਸਾਡੇ ਜਿਹੜੇ ਸੇਵਾਦਾਰ ਨੇ ਪਰਿਕਰਮਾ ਦੇ, ਉਹ ਸਮੇਂ-ਸਮੇਂ ਉਹਨਾਂ ਨੂੰ ਗਿੱਲਾ ਕਰਕੇ ਠੰਡਾ ਕਰਨ ਕਰਦੇ ਨੇ ਤਾਂ ਕਿ ਸੰਗਤ ਨੂੰ ਜਿਹੜੀ ਉਹ ਧੁੱਪ ਵਿੱਚ ਉਹਨਾਂ ਦੇ ਪੈਰ ਨਾ ਸੜਨ। ਸੋ ਸੰਗਤਾਂ ਦੇ ਲਈ ਚਾਰੇ ਕੋਨਿਆਂ ਦੇ ਵਿੱਚ ਜਿੱਥੇ ਚਾਰ ਸਬੀਲਾਂ ਸੰਗਤਾਂ ਦੇ ਲਈ ਉਪਲਬਧ ਨੇ, ਉੱਥੇ ਹੁਣ ਇਹ ਚਾਰੇ ਸਬੀਲਾਂ ਦੇ ਵਿੱਚ ਸੰਗਤਾਂ ਦੇ ਲਈ ਠੰਡੇ ਜਲ ਦੀ ਸੇਵਾ ਚੱਲ ਰਹੀ ਆ। ਸੋ ਜਦ ਵੀ ਸੰਗਤ ਨੂੰ ਕੋਈ ਪਰਿਕਰਮਾ ਕਰਦੇ ਕੋਈ ਜਲ ਦੀ ਕੋਈ ਪਿਆਸ ਲੱਗਦੀ ਆ ਤਾਂ ਠੰਡੇ ਜਲ ਦੀਆਂ ਸਬੀਲਾਂ ਤੋਂ ਜਲ ਸਕਦੇ ਨੇ। ਸੋ ਇਹ ਜਿੱਥੇ ਠੰਡਾ ਜਲ ਆ ਅਤੇ ਟਾਟ ਵੀ ਵਿਛਾਏ ਗਏ ਨੇ, ਉੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਸਾਹਮਣੇ ਉੱਥੇ ਵਧੀਆ ਹਵਾਦਾਰ ਕੂਲਰ ਲਗਾਏ ਗਏ ਨੇ ਅਤੇ ਪੱਖਿਆਂ ਦਾ ਪ੍ਰਬੰਧ ਕੀਤਾ ਗਿਆ। ਉੱਥੇ ਪਿਛਲੇ ਸਾਲ ਵੀ ਅਸੀਂ ਨੇ ਇੱਕ ਪਾਣੀ ਵਾਲਾ ਡਰਿੱਪ ਲਗਾਇਆ ਸੀਗਾ। ਸੋ ਇਸ ਵਾਰ ਵੀ ਸੰਗਤਾਂ ਦੇ ਲਈ ਉਹ ਪਾਣੀ ਵਾਲਾ ਡਰਿੱਪ ਲਗਾਇਆ। ਜਦੋਂ ਅਸੀਂ ਉਹ ਗਰਮੀ ਨੂੰ ਦੇਖਦੇ ਹੋਏ ਚਲਾਉਂਦੇ ਹਾਂ ਤਾਂ ਸੰਗਤਾਂ ਏ ਸੀ 'ਚ ਜਿਵੇਂ ਖੜ੍ਹੀਆਂ ਹੁੰਦੀਆਂ ਇੱਦਾਂ ਮਹਿਸੂਸ ਕਰਦੀਆਂ ਨੇ। ਸੋ ਗਰਮੀ ਤਾਂ ਬਿਲਕੁਲ ਨਹੀਂ ਲੱਗਦੀ ਸੰਗਤਾਂ ਦੇ ਲਈ। ਜਿੱਥੇ ਇਹ ਕੂਲਰ ਲਗਾਏ ਗਏ ਨੇ ਅਤੇ ਉੱਥੇ ਸੰਗਤਾਂ ਦੇ ਲਈ ਉੱਪਰ ਸ਼ਮਿਆਨੇ ਟੈਂਟ ਦੇ ਵੀ ਜਿਹੜੀ ਸ਼ੁਰੂਆਤ ਕਰ ਦਿੱਤੀ ਗਈ ਆ। ਜਿੱਥੇ ਸੱਚਖੰਡ ਹਰਿਮੰਦਰ ਸਾਹਿਬ ਦੇ ਸਾਹਮਣੇ ਜਿਹੜੇ ਚਾਨਣੀਆਂ ਲਗਾਈਆਂ ਨੇ, ਉੱਥੇ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਦੇ ਸਾਹਮਣੇ ਵੀ ਸੰਗਤਾਂ ਦੇ ਲਈ ਛਾਂ ਦਾ ਪ੍ਰਬੰਧ ਕੀਤਾ ਗਿਆ। ਬਾਹਰ ਘੰਟਾ ਘਰ ਜਦੋਂ ਜੋੜੇ ਜਮ੍ਹਾਂ ਕਰਵਾ ਕੇ ਅਸੀਂ ਘੰਟਾ ਘਰ ਵੱਲ ਨੂੰ ਆਉਂਦੇ ਹਾਂ, ਉੱਥੇ ਵੀ ਸੰਗਤਾਂ ਦੇ ਲਈ ਚਾਨਣੀਆਂ ਬੰਨ੍ਹ ਕੇ ਛਾਂ ਦਾ ਪ੍ਰਬੰਧ ਕੀਤਾ ਗਿਆ। ਸੋ ਚਾਰ ਚੁਫੇਰੇ ਸੰਗਤਾਂ ਦੇ ਲਈ ਛਾਂ ਕੀਤੀ ਗਈ ਆ। ਸੋ ਮੈਨੂੰ ਲੱਗਦਾ ਸੰਗਤਾਂ ਦੇ ਇੱਥੇ ਆਉਣ 'ਤੇ ਕੋਈ ਗਰਮੀ ਦੀ ਕੋਈ ਔਖ ਨਹੀਂ ਆਉਣੀ ਜੀ।
ਜਿਵੇਂ ਜਿਵੇਂ ਦਿਨ ਚੜ੍ਹਦਾ ਤਿਵੇਂ ਤਿਵੇਂ ਤਾਪਮਾਨ ਵੀ ਲਗਾਤਾਰ ਵੱਧ ਜਾਂਦਾ, ਤੇ ਪਰਿਕਰਮਾ ਦੀ ਧੁਆਈ ਕਿੰਨਾ ਸਮਾਂ ਹੁੰਦੀ ਹੈ, ਕਿਹੜੇ ਕਿਹੜੇ ਸਮੇਂ ਤੇ ਹੁੰਦੀ, ਤਾਂ ਜੋ ਠੰਡਕ ਜਿਹੜੀ ਆ ਉਹ ਸਮੇਂ-ਸਮੇਂ ਤੇ ਹੁੰਦੀ ਰਹੇ?
ਜਿਹੜੀ ਪਰਿਕਰਮਾ ਦੀ ਧਵਾਈ ਆ ਉਹ ਤਿੰਨ ਵਜੇ ਪੱਕੀ ਆ, ਇੱਕ ਸਵੇਰੇ ਅੰਮ੍ਰਿਤ ਵੇਲੇ ਅਤੇ ਹੁਣ ਇੱਕ ਦੁਪਹਿਰ ਤਿੰਨ ਵਜੇ। ਇਹ ਇਹ ਤਿੰਨ ਵਜੇ ਜਿਹੜੀ ਧਵਾਈ ਆ ਉਹ ਹੋਣੀ ਹੋਣੀ ਆ, ਅਤੇ ਬਕਾਇਦਾ ਟਾਟ ਇਕੱਠੇ ਕਰਕੇ ਇਹਦੀ ਧਵਾਈ ਕਰਵਾ ਕੇ ਤੁਰੰਤ ਫੇਰ ਇਹਦੀ ਜਿਹੜੀ ਸਾਫ਼ ਸਫਾਈ ਆ ਬਿਲਕੁਲ ਕਰਕੇ ਅਤੇ ਫਿਰ ਇਹਦੇ ਜਿਹੜੇ ਮੈਟ ਟਾਟ ਵਿਛਾ ਦਿੱਤੇ ਜਾਂਦੇ ਨੇ ਜੀ।
ਆ ਜਿਹੜੀ ਸੰਗਤ ਬਾਹਰੋਂ ਆਉਂਦੀ ਹੈ ਜੀ, ਪਰਿਕਰਮਾ 'ਚ ਬੈਠਦੀ ਹੈ, ਜਿਸ ਤਰ੍ਹਾਂ ਹੁਣ ਗਰਮੀ ਹੋ ਜਾਂਦੀ ਆ, ਤਾਂ ਉਹਨਾਂ ਦੇ ਹੋਰ ਕਿਤੇ ਬੈਠਣ ਦਾ ਕੋਈ ਪ੍ਰਬੰਧ, ਜਾਂ ਸੰਗਤ ਜਿਹੜੀ ਦੋ ਘੰਟੇ ਆਰਾਮ ਵਾ ਕਰਨਾ ਚਾਹੁੰਦੀ ਹੋਵੇ, ਦੋ ਘੰਟੇ ਤੋਂ ਬਾਅਦ ਵਾਪਸ ਪਰਤਣਾ ਚਾਹੁੰਦੀ ਹੋਵੇ, ਉਹ ਕੀ ਉਹ ਕੀ ਕੁਝ ਪ੍ਰਬੰਧ ਉਹਦੇ ਵਾਸਤੇ ਜੀ?
ਦੇਖੋ, ਜਿੱਥੇ ਸੰਗਤਾਂ ਦੇ ਲਈ ਸਾਡੀਆਂ ਬਕਾਇਦਾ ਸੱਤ ਅੱਠ ਨਿਵਾਸ ਸਰਾਵਾਂ ਬਣੀਆਂ ਗਈਆਂ ਨੇ, ਉੱਥੇ ਗੁਰੂ ਰਾਮਦਾਸ ਸਰਾਂ ਵੀ ਬਣੀ ਗਈ ਆ, ਅਤੇ ਉੱਥੇ ਜੇ ਆਪਾਂ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਇੱਥੋਂ ਸੰਗਤ ਉੱਠ ਕੇ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਵੀ ਬੈਠ ਕੇ ਆਪਣਾ ਆਰਾਮ ਕਰ ਸਕਦੀ ਆ। ਅਤੇ ਬਕਾਇਦਾ ਏ ਸੀ ਸਰਾਵਾਂ ਨੇ, ਜਿਹੜੀਆਂ ਬਾਹਰੋਂ ਸੰਗਤਾਂ ਆਉਂਦੀਆਂ ਨੇ ਉਹਨਾਂ ਦੇ ਲਈ ਬਕਾਇਦਾ ਏ ਸੀ ਸਰਾਵਾਂ ਦਾ ਪ੍ਰਬੰਧ ਕੀਤਾ ਗਿਆ। ਸੋ ਸੰਗਤਾਂ ਨੂੰ ਮੈਨੂੰ ਨਹੀਂ ਲੱਗਦਾ ਇੱਥੇ ਕੋਈ ਗਰਮੀ ਦੀ ਕੋਈ ਗੱਲਬਾਤ ਹੁੰਦੀ ਆ ਜੀ।
ਜਿਹੜੇ ਇਹਨਾਂ ਦਿਨਾਂ ਦੇ ਵਿੱਚ ਬਾਹਰੋਂ ਟੂਰਿਸਟ ਬਹੁਤ ਜ਼ਿਆਦਾ ਆਉਂਦਾ, ਛੁੱਟੀਆਂ ਹੁੰਦੀਆਂ, ਛੁੱਟੀਆਂ ਦੇ ਵਿੱਚ ਆਉਂਦਾ, ਉਹਨਾਂ ਵਾਸਤੇ ਹੋਰ ਲੰਗਰ ਦੇ ਕੀ ਕੁਝ ਵੱਖਰੇ ਪ੍ਰਬੰਧ ਹੁੰਦੇ ਨੇ ਜਾਂ ਉਹਨਾਂ ਪ੍ਰਬੰਧਾਂ ਨੂੰ ਵਿਸ਼ਾਲ ਕਰ ਦਿੱਤਾ ਜਾਂਦਾ ਹੈ, ਉਹਨਾਂ ਦੇ ਲਈ ਕੀ ਕੁਝ ਹੁੰਦਾ ਹੈ?
ਜੋ ਗਰਮੀ ਨੂੰ ਦੇਖਦੇ ਹੋਏ ਜਿੱਥੇ ਅਸੀਂ ਜਿਹੜੇ ਲੰਗਰ ਦੇ ਪ੍ਰਬੰਧ ਨੇ ਉਹ ਉਚੇਚੇ ਹੁੰਦੇ ਨੇ ਅਤੇ ਬਾਹਰ ਸਰਾਵਾਂ ਦਾ ਵੀ ਪ੍ਰਬੰਧ ਹੁੰਦਾ। ਸੋ ਇਹ ਗਰਮੀਆਂ ਦੇ ਸੀਜ਼ਨ ਨੂੰ ਦੇਖਦੇ ਹੋਏ ਜਿੱਥੇ ਹੁਣ ਅੱਗੇ ਬੱਚਿਆਂ ਨੂੰ ਛੁੱਟੀਆਂ ਹੋਣੀਆਂ ਨੇ, ਸੋ ਛੁੱਟੀਆਂ ਨੂੰ ਦੇਖਦੇ ਹੋਏ ਕਿਉਂਕਿ ਸੰਗਤਾਂ ਦੀ ਫਿਰ ਗਿਣਤੀ ਆਮਦ ਦੁੱਗਣੀ ਹੋ ਜਾਂਦੀ ਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਹਰੇਕ ਦੀ ਸਰਧਾ, ਹਰੇਕ ਦੀ ਭਾਵਨਾ ਇਹ ਹੁੰਦੀ ਆ ਵੀ ਮੈਂ ਜ਼ਿੰਦਗੀ 'ਚ ਇੱਕ ਵਾਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ ਆਵਾਂ। ਸੋ ਜਿਹੜੀਆਂ ਇੱਥੇ ਸੰਗਤਾਂ ਆਉਂਦੀਆਂ ਨੇ ਉਹਨਾਂ ਦੇ ਲਈ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੀ ਦੇ ਆਦੇਸ਼ਾਂ ਦੇ ਮੁਤਾਬਕ, ਜਿਵੇਂ ਪਿਛਲੀ ਵਾਰ ਸਾਡੇ ਜਿਹੜੇ ਵਿੱਦਿਅਕ ਅਦਾਰੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਕੂਲਾਂ ਕਾਲਜਾਂ ਦੇ ਜਿਹੜੇ ਵਿਦਿਆਰਥੀ ਨੇ, ਟੀਚਰ ਨੇ, ਜਿਹੜੇ ਉਹ ਉਹਨਾਂ ਦੇ ਪੂਰੇ ਪ੍ਰਬੰਧਕ ਨੇ, ਉਹ ਪਿਛਲੇ ਸਾਲ ਵੀ ਉਹਨਾਂ ਨੇ ਇੱਥੇ ਆ ਕੇ ਸੇਵਾ ਨਿਭਾਈ ਸੀ ਬੱਚਿਆਂ ਨੇ, ਟੀਚਰਾਂ ਨੇ। ਸੋ ਇਸ ਵਾਰ ਵੀ ਮਾਨਯੋਗ ਪ੍ਰਧਾਨ ਸਾਹਿਬ ਦੇ ਆਦੇਸ਼ ਹੋਏ ਨੇ ਵੀ ਇਸ ਵਾਰ ਵੀ ਉਹਨਾਂ ਨੂੰ ਬੇਨਤੀ ਕਰਾਂਗੇ ਉਹ ਸੇਵਾਵਾਂ ਉਹਨਾਂ ਤੋਂ ਲਈਆਂ ਜਾਣਗੀਆਂ, ਤਾਂ ਕਿ ਸੰਗਤਾਂ ਨੂੰ ਕੋਈ, ਜੇ ਸੰਗਤਾਂ ਦੀ ਗਿਣਤੀ ਆਮਦ ਆ ਤਾਂ ਅਸੀਂ ਪ੍ਰਬੰਧ ਵੀ ਉਸ ਤਰ੍ਹਾਂ ਵੱਡੇ ਵਿਸ਼ਾਲ ਕਰਾਂਗੇ।
ਆਖਰੀ ਸਵਾਲ ਹੈ, ਜਿਹੜੀ ਸੰਗਤ ਅੰਮ੍ਰਿਤਸਰ ਪਹੁੰਚਦੀ ਹੈ, ਬੱਸ ਅੱਡੇ ਹੋਵੇ ਜਾਂ ਰੇਲਵੇ ਸਟੇਸ਼ਨ ਹੋਵੇ, ਉੱਥੋਂ ਸੰਗਤ ਨੂੰ ਲੈ ਕੇ ਆਉਣ ਦਾ, ਲੈ ਕੇ ਜਾਣ ਦਾ ਕੀ ਕੁਝ ਪ੍ਰਬੰਧ ਨੇ?
ਦੇਖੋ, ਹਰ ਵੀਹ ਪੱਚੀ ਮਿੰਟਾਂ ਬਾਅਦ ਸਾਡੀ ਰੇਲਵੇ ਸਟੇਸ਼ਨ ਤੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਦੀ ਇੱਕ ਬੱਸਾਂ ਚੱਲਦੀਆਂ ਚੱਲਦੀਆਂ ਨੇ, ਜਿੱਥੇ ਰੇਲਵੇ ਸਟੇਸ਼ਨ ਤੋਂ ਬੱਸਾਂ ਚੱਲਦੀਆਂ ਨੇ ਫ੍ਰੀ ਸੰਗਤਾਂ ਦੇ ਲਈ, ਤੇ ਉਹ ਸਾਰਾਗੜ੍ਹੀ ਸਾਡਾ ਬਕਾਇਦਾ ਬੱਸ ਸਟੈਂਡ ਬਣਿਆ ਹੋਇਆ। ਇੱਥੋਂ ਰੇਲਵੇ ਸਟੇਸ਼ਨ ਜਾਣ ਵਾਲੀ, ਬੱਸ ਸਟੈਂਡ ਜਾਣ ਵਾਲੀ, ਉਹ ਸਾਰਾਗੜ੍ਹੀ ਸਰਾਂ ਕੋਲੋਂ ਸਾਡੀਆਂ ਜਿਹੜੀਆਂ ਬੱਸਾਂ ਚੱਲਦੀਆਂ ਨੇ ਉਹ ਰੇਲਵੇ ਸਟੇਸ਼ਨ ਪਹੁੰਚਦੀਆਂ, ਰੇਲਵੇ ਸਟੇਸ਼ਨ ਤੋਂ ਇੱਥੇ ਆਉਂਦੇ ਨੇ। ਇਸੇ ਤਰ੍ਹਾਂ ਏਅਰਪੋਰਟ ਤੋਂ ਸਪੈਸ਼ਲ ਇੱਕ ਸਾਡੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਬੱਸ ਲਗਾਈ ਗਈ ਆ। ਸੋ ਸੰਗਤਾਂ ਬੜੇ ਆਰਾਮ ਨਾਲ ਜਿੱਥੇ ਏਅਰਪੋਰਟ ਤੇ ਰੇਲਵੇ ਸਟੇਸ਼ਨ ਤੋਂ ਆਉਂਦੀਆਂ ਨੇ, ਉੱਥੇ ਦੋ ਬੱਸਾਂ ਜਿੱਥੇ ਜ਼ਿਲ੍ਹਾ ਅੰਮ੍ਰਿਤਸਰ ਦੇ ਜਿਹੜੇ ਇਤਿਹਾਸਕ ਗੁਰਦੁਆਰਾ ਸਾਹਿਬ ਨੇ, ਦੋ ਬੱਸਾਂ ਸਵੇਰੇ ਸੰਗਤਾਂ ਨੂੰ ਲੈ ਕੇ ਉਹ ਸੰਗਤਾਂ ਨੂੰ ਇਹ ਇਤਿਹਾਸਕ ਗੁਰਦੁਆਰਿਆਂ ਦੇ ਦਰਸ਼ਨ ਮੇਲੇ ਕਰਾ ਕੇ ਸ਼ਾਮ ਨੂੰ ਫਿਰ ਇੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚਦੀਆਂ ਨੇ। ਮਾਨਯੋਗ ਪ੍ਰਧਾਨ ਸਾਹਿਬ ਨੇ ਪਹਿਲਾਂ ਇੱਕ ਬੱਸ ਚੱਲਦੀ ਸੀ, ਉਹਨਾਂ ਦੇ ਆਦੇਸ਼ਾਂ ਤੇ ਇਸ ਵਾਰ ਹੁਣ ਸਾਡੇ ਪਿਛਲੇ ਕੁਝ ਸਮੇਂ ਤੋਂ ਦੋ ਬੱਸਾਂ ਚੱਲ ਰਹੀਆਂ ਨੇ। ਸੰਗਤਾਂ ਇਹ ਬੱਸਾਂ ਦੇ ਵਿੱਚ ਫ੍ਰੀ ਬੈਠ ਕੇ ਆਪਣੇ ਉਹ ਜਿਹੜੇ ਇਤਿਹਾਸਕ ਗੁਰਦੁਆਰਾ ਸਾਹਿਬ ਨੇ ਉਹਦੇ ਦਰਸ਼ਨ ਮੇਲੇ ਕਰਦੀਆਂ ਨੇ। ਐਸੇ ਤਰ੍ਹਾਂ ਜਿਵੇਂ ਗੁਰਦੁਆਰਾ ਸ਼ਹੀਦਗੰਜ ਬਾਬਾ ਦੀਪ ਸਿੰਘ ਜੀ ਦਾ ਜੀ, ਉੱਥੇ ਹਰੇਕ ਐਤਵਾਰ ਨੂੰ ਚੁਪਹਿਰਾ ਦੇ ਵਿੱਚ ਸੰਗਤ ਲੱਖਾਂ ਦੀ ਗਿਣਤੀ ਦੇ ਵਿੱਚ ਜੁੜਦੀ ਆ। ਉੱਥੇ ਵੀ ਸਾਡੀਆਂ ਬੱਸਾਂ, ਉੱਥੇ ਵੀ ਸਾਡੀਆਂ ਬੈਟਰੀਆਂ ਵਾਲੀਆਂ ਗੱਡੀਆਂ, ਜਿੱਥੇ ਬਾਹਰ ਬੱਸਾਂ ਰੋਕ ਦਿੱਤੀਆਂ ਜਾਂਦੀਆਂ ਨੇ ਟ੍ਰੈਫਿਕ ਨੂੰ ਠੀਕ ਕਰਨ ਵਾਸਤੇ, ਉੱਥੇ ਸਾਡੇ ਬਕਾਇਦਾ ਬੈਟਰੀ ਵਾਲੀਆਂ ਫ੍ਰੀ ਗੱਡੀਆਂ, ਫ੍ਰੀ ਬੱਸਾਂ ਸੰਗਤ ਦੇ ਲਈ ਦੇ ਸੇਵਾ ਦੇ ਲਈ ਵਿੱਚ ਖੜ੍ਹੀਆਂ ਨੇ। ਸੋ ਸੰਗਤਾਂ ਇਹਨਾਂ ਜਿਹੜੀਆਂ ਸੇਵਾਵਾਂ ਦੀ ਆ ਲਾਹਾ ਲੈ ਸਕਦੀਆਂ ਨੇ। ਸਾਰੀਆਂ ਸੰਗਤਾਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚਣ ਆਈਆਂ ਨੂੰ ਸਾਰੀਆਂ ਨੂੰ ਜੀ ਆਇਆਂ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਸ ਮੈਨੇਜਰ ਸਰਦਾਰ ਭਗਵੰਤ ਸਿੰਘ ਧੰਗੇੜਾ ਜਿਹਨਾਂ ਦੱਸਿਆ ਹੈ ਕਿ ਉਚੇਚੇ ਤੌਰ ਤੇ ਪ੍ਰਬੰਧ ਕੀਤੇ ਗਏ ਨੇ, ਚਾਹੇ ਗਰਮੀ ਨੂੰ ਲੈ ਕੇ ਹੋਵੇ, ਚਾਹੇ ਦੇਸ਼ ਵਿਦੇਸ਼ ਤੋਂ ਆਉਣ ਵਾਲੀ ਸਿੱਖ ਸੰਗਤ ਦੇ ਲਈ ਹੋਵੇ, ਤਾਂ ਇਹਨਾਂ ਦਿਨਾਂ ਦੇ ਵਿੱਚ ਜਦੋਂ ਛੁੱਟੀਆਂ ਹੁੰਦੀਆਂ ਨੇ ਤਾਂ ਇਹਨਾਂ ਪ੍ਰਬੰਧਾਂ ਦਾ ਘੇਰਾ ਹੋਰ ਵੀ ਵਿਸ਼ਾਲ ਕਰ ਦਿੱਤਾ ਜਾਂਦਾ ਤੇ ਕਿਸੇ ਵੀ ਸੰਗਤ ਨੂੰ ਕੋਈ ਵੀ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਂਦੀ। ਮੈਨੂੰ ਯਾਨੀ ਕਿ ਸੁਰਿੰਦਰਪਾਲ ਸਿੰਘ ਵਰਪਾਲ ਤੇ ਹਰਿੰਦਰ ਸਿੰਘ ਦਿਓ ਇਜਾਜ਼ਤ, ਧੰਨਵਾਦ।